ਨੀਲਮ ਨੂੰ ਜਦੋਂ ਸਜ਼ਾ ਸੁਣਾਈ ਗਈ ਹੈ ਮਾਣਯੋਗ ਜੱਜ ਸਾਹਿਬ ਵੱਲੋਂ, ਕਹਿੰਦੇ ਕਿ ਉਹਨੇ ਵੀ ਆਪਣੇ ਬੱਚਿਆਂ ਦਾ ਹਵਾਲਾ ਦਿੱਤਾ ਕਿ ਮੈਨੂੰ ਘੱਟ ਸਜ਼ਾ ਦਿੱਤੀ ਜਾਵੇ।
ਸੀ ਦਰਖਾਸਤ ਜੱਜ ਸਾਹਿਬ ਨੂੰ ਕਿ ਦੇਖੋ ਜੀ, ਮੈਂ ਇੱਕ ਡਿਵੋਰਸੀ ਹਾਂ, ਮੇਰੇ ਦੋ ਬੱਚੇ ਹੈ ਤੇ ਮੇਰੇ ਪਿਤਾ ਦੀ ਡੈਥ ਹੋ ਗਈ ਹੈ ਤੇ ਇਸ ਕਰਕੇ ਮੈਨੂੰ ਜਿਹੜੀ ਹੈਗੀ ਸਜ਼ਾ ਜਿਹੜੀ ਘੱਟੋ ਘੱਟ ਦਿੱਤੀ ਜਾਵੇ।
ਹੂੰ ਹੂੰ
ਇਹ ਉਹਦੇ ਲਾਸਟ ਜਿਹੜੀ ਦੀ ਐਪਲੀਕੇਸ਼ਨ ਸੀਗੀ,
ਜਿਹਨੇ ਜਿਉਂਦਾ ਇੱਕ ਬੱਚਾ ਮਾਸੂਮ 2.5 ਸਾਲ ਦਾ ਦੱਬਤਾ, ਧਰਤੀ ਦੇ ਵਿੱਚ ਮਾਰਤਾ, ਤੇ ਉਹਨੇ ਆਪਣੇ ਬੱਚਿਆਂ ਦਾ ਹੀ ਹਵਾਲਾ ਦਿੱਤਾ।
ਹਵਾਲਾ ਜੱਜ ਸਾਹਿਬ ਨੂੰ ਕਿ ਦੇਖੋ ਜੀ, ਮੈਂ ਇੱਕ ਡਿਵੋਰਸੀ ਹਾਂ, ਮੇਰੇ ਦੋ ਬੱਚੇ ਹੈ ਤੇ ਮੇਰੇ ਪਿਤਾ ਦੀ ਡੈਥ ਹੋ ਗਈ ਹੈ ਤੇ ਇਸ ਕਰਕੇ ਮੈਨੂੰ ਜਿਹੜੀ ਹੈਗੀ ਸਜ਼ਾ ਜਿਹੜੀ ਘੱਟੋ ਘੱਟ ਦਿੱਤੀ ਜਾਵੇ।
ਹੂੰ ਹੂੰ ਹੂੰ
ਇਹ ਉਹਦੇ ਲਾਸਟ ਜਿਹੜੀ ਦੀ ਐਪਲੀਕੇਸ਼ਨ ਸੀਗੀ,
ਜਿਹਨੇ ਜਿਉਂਦਾ ਇੱਕ ਬੱਚਾ ਮਾਸੂਮ 2.5 ਸਾਲ ਦਾ ਦੱਬਤਾ, ਧਰਤੀ ਦੇ ਵਿੱਚ ਮਾਰਤਾ, ਤੇ ਉਹਨੇ ਆਪਣੇ ਬੱਚਿਆਂ ਦਾ ਹੀ ਹਵਾਲਾ ਦਿੱਤਾ।
ਹਵਾਲਾ ਦਿੱਤਾ।
ਹੂੰ ਹੂੰ ਔਰ ਤੁਸੀਂ ਕੰਪਲੀਟ ਕਰ ਲਓ ਜੀ। ਜੀ।
ਹਾਂਜੀ, ਲੇਕਿਨ ਜੱਜ ਸਾਹਿਬ ਨੇ ਸਾਰਾ ਕੁਝ ਸੁਣ ਕੇ ਨਾ ਉਹਦਾ ਜਿਹੜਾ ਹਾਵ ਭਾਵ ਦੇਖਿਆ ਹੈਗਾ ਕਿ ਉਹ ਟਰਾਇਲ ਦੇ ਵਿੱਚ ਜਦੋਂ ਅਸੀਂ ਅਕਿਊਜ਼ ਨੂੰ ਦੇਖਦੇ ਹਾਂ ਨਾ, ਸਾਨੂੰ ਉਹਦੀ ਮੈਂਟਲ ਕੰਡੀਸ਼ਨਸ ਦਾ ਪਤਾ ਲੱਗ ਜਾਂਦਾ ਹੈ। ਬੜੀ ਸਟੱਬੌਰਨ ਲੇਡੀ ਸੀਗੀ।
ਹੂੰ
ਦੇਖੋ, ਉਹਦੇ ਅੱਜ ਵੀ ਉਹਦੇ ਨਾ ਦਿਮਾਗ ਤੇ ਕੋਈ ਸ਼ਿਕਨ ਨਹੀਂ ਸੀਗੀ ਕਿ ਮੈਂ ਕੋਈ ਗਲਤ ਕੰਮ ਕੀਤਾ।
ਹੂੰ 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 ਹੂੰ
ਤੇ ਮੇਰੇ ਹਿਸਾਬ ਨਾਲ ਇੱਕ ਹਿਊਮਨ ਸਾਈਕੋਲੋਜੀ ਹੈ ਤੇ ਜੱਜ ਸਾਹਿਬ ਜਿਹੜੇ ਹੈਗੇ ਆ, ਉਹਨਾਂ ਨੇ ਹਿਊਮਨ ਸਾਈਕੋਲੋਜੀ ਪੜ੍ਹ ਲਈ, ਉਹਦਾ ਫੇਸ ਦੇਖ ਰਹੇ ਸੀਗੇ ਬੜੇ ਧਿਆਨ ਨਾਲ।
ਹੂੰ ਹੂੰ
ਸਾਹਮਣੇ ਬੁਲਾ ਕੇ ਉਹਨੂੰ ਪੁੱਛਿਆ ਉਹਨਾਂ ਨੇ ਕਿ ਤੂੰ ਕੁਝ ਕਹਿਣਾ ਚਾਹੁੰਦੀ ਹੈ?
ਹੂੰ ਅੱਜ ਹੂੰ ਹੂੰ ਹੂੰ
ਅੱਜ ਫਿਰ ਵੀ ਉਹਨੇ ਕੁਝ ਨਹੀਂ ਬੋਲਿਆ। ਆਪਣੇ ਅੰਦਰ ਜਿਹੜੀ ਉਹਦਾ ਗੁੱਸਾ ਹੈਗਾ, ਪਤਾ ਨਹੀਂ ਕਿਸ ਚੀਜ਼ ਦਾ ਗੁੱਸਾ ਹੈ, ਉਹ ਗੁੱਸਾ ਉਹਨੇ ਜ਼ਾਹਰ ਜਿਹਾ ਦਿਖਾਇਆ ਆਪਣੇ ਫੇਸ ਤੇ।
ਹੂੰ ਹੂੰ ਹੂੰ
ਤੇ ਜੱਜ ਸਾਹਿਬ ਨੇ ਉਹ ਜਿਹੜੀ ਦਰਖਾਸਤ ਉਹਦੀ ਰੱਦ ਕੀਤੀ।
ਹੂੰ
ਰੱਦ ਕਰਨ ਤੋਂ ਬਾਅਦ ਫਿਰ ਉਹਨਾਂ ਨੇ ਜਿਹੜੇ ਤਿੰਨ ਆਫੈਂਸ ਸੀਗੇ, ਤਿੰਨਾਂ ਦੇ ਵਿੱਚ ਅੱਜ ਫੈਸਲਾ ਸੁਣਾਇਆ।
ਹੂੰ ਘੁੰਮਣ ਸਾਹਿਬ, ਜਿਹੜੀ ਤੁਸੀਂ ਗੱਲ ਕੀਤੀ ਹੈ ਬਾਡੀ ਲੈਂਗੁਏਜ ਦੀ, ਇਹ ਵੀ ਇੱਕ ਤਰ੍ਹਾਂ ਦੇ ਨਾਲ ਬਹੁਤ ਮੇਜਰ ਪਾਰਟ ਪਲੇ ਕਰਦੀ ਹੈ, ਕਿਉਂਕਿ ਜਿਵੇਂ ਤੁਸੀਂ ਦੱਸਿਆ 70 ਤੋਂ 80 ਤਰੀਕਾਂ ਪਈਆਂ ਨੇ, ਪੱਤਰਕਾਰ ਬਹੁਤ ਫੋਲੋ ਕਰਦੇ ਰਹੇ ਨੇ, ਔਰ ਉਹ ਦੱਸਿਆ ਜਾਂਦਾ ਕਿ ਜਿਹੜੀ ਉਹ ਲੇਡੀ ਹੈ, ਜਿਹੜੀ ਨੀਲਮ ਜਿਹਨੂੰ ਸਜ਼ਾ ਹੋਈ ਹੈ, ਬੇਹੱਦ ਬਦਤਮੀਜ਼ ਕਿਸਮ ਦੀ, ਸਨਕੀ ਕਿਸਮ ਦੀ ਲੇਡੀ ਕਿਹਾ ਜਾਂਦਾ ਕਿ ਉਹ ਮਤਲਬ ਪੱਤਰਕਾਰਾਂ ਦੇ ਨਾਲ ਵੀ ਪੁੱਠਾ ਜਿਵੇਂ ਬੋਲ ਦੇਣਾ, ਕੋਈ ਉਸਨੂੰ ਮਲਾਲ ਨਾਮ ਦੀ ਤਾਂ ਕਹਿੰਦੇ ਚੀਜ਼ ਹੀ ਨਹੀਂ ਸੀ ਕੋਈ ਵੀ।
ਬਹੁਤ ਸਟੱਬੌਰਨ ਹੈ ਜੀ। ਮੈਂ ਜਿੰਨੀ ਵਾਰ ਉਹਨੂੰ ਦੇਖਿਆ ਹੈਗਾ, ਵੈਰੀ ਸਟੱਬੌਰਨ ਲੇਡੀ।
ਹੂੰ
ਉਹਦੇ ਦਿਮਾਗ ਦੇ ਵਿੱਚ ਕੋਈ ਭੂਤ ਸਵਾਰ ਸੀਗਾ, ਜਿਵੇਂ ਉਹਨੇ ਕੋਈ ਐਕਟ ਕੀਤਾ, ਉਹਨੂੰ ਕੋਈ ਰਿਮੋਰਸ ਨਹੀਂ ਸੀਗਾ ਕਿ ਮੈਂ ਮਰਡਰ ਕਰਤਾ ਤੇ ਮੈਨੂੰ ਇਹਦਾ ਕੋਈ ਦੁੱਖ ਹੋਇਆ।
ਹੂੰ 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 ਹੂੰ
ਉਹ ਇਹ ਦਿਖਾਉਣਾ ਚਾਹੁੰਦੀ ਸੀਗੀ ਕਿ ਮੈਨੂੰ ਇਹਦਾ ਕੋਈ ਫਰਕ ਨਹੀਂ ਪਿਆ।
ਹੂੰ
ਔਰ ਜਿਹੜਾ ਇਹੀ ਚੀਜ਼ ਹੈਗੀ ਨੇ ਬਾਡੀ ਲੈਂਗੁਏਜ ਦੀ ਆਪਾਂ ਗੱਲ ਕਰਦੇ ਹਾਂ ਤਾਂ ਜੱਜ ਸਾਹਿਬ ਕੀ ਪੂਰਾ ਕੋਰਟ ਜਿਹੜੇ ਹੈਗੇ ਆ, ਸਾਰੇ ਉੱਥੋਂ ਦਾ ਅਮਲਾ ਹੁੰਦਾ ਸਾਡੇ, ਉਹ ਵੀ ਇਹ ਨੋਟ ਚੀਜ਼ ਕਰਦਾ ਹੁੰਦਾ ਸੀਗਾ ਕਿ ਇਹਦੇ ਬਾਡੀ ਲੈਂਗੁਏਜ ਇਦਾਂ ਦੀ ਹੈਗੀ ਹੈ, ਸਟੱਬੌਰਨ ਜੀ ਹੈਗੀ ਹੈ ਔਰ ਇਹਨੂੰ ਕੋਈ ਦੁੱਖ ਨਹੀਂ ਹੈਗਾ ਕਿ ਮੈਂ ਮਰਡਰ ਬੱਚੇ ਦਾ 2.5 ਸਾਲ 2.75 ਸਾਲ ਦੇ ਬੱਚੇ ਦਾ ਮੈਂ ਮਰਡਰ ਕਰਕੇ ਆਈ ਹਾਂ।
ਹੂੰ ਹੂੰ
ਬੜਾ ਨਾ ਦੁੱਖ ਹੁੰਦਾ ਇੱਕ ਜਦੋਂ ਇਹ ਚੀਜ਼ਾਂ ਦੇਖੀ ਦੀਆਂ। ਮੇਰਾ ਤਾਂ ਆਪਣਾ ਕਿਉਂਕਿ ਨਾ ਦਿਲ ਜਿਹੜਾ ਹੈਗਾ ਵਾ ਇਹ ਟਰਾਇਲ ਦੇ ਵਿੱਚ ਬੜਾ ਇਮੋਸ਼ਨਲ ਜਿਹਾ ਸਾਡੇ ਆ।
ਤੁਸੀਂ ਅੱਜ ਵੀ ਜਦੋਂ ਉਹ ਬਹੁਤ ਭਾਵੁਕ ਪਲ ਸੀਗਾ, ਲੋਕਾਂ ਨੇ ਵੀ ਅੱਖਾਂ ਭਰੀਆਂ, ਔਰ ਜਦੋਂ ਤੁਹਾਨੂੰ ਧੰਨਵਾਦ ਕਰਦੇ ਨੇ ਹੇਠਾਂ ਝੁੱਕ ਕੇ ਉਹਦੇ ਫਾਦਰ Dilroz ਦੇ, ਤੁਸੀਂ ਗਲ ਨਾਲ ਲਾਉਂਦੇ ਹੋ ਉਹਨਾਂ ਨੂੰ ਚੱਕ ਕੇ।
ਅਸਲ 'ਚ ਬੜਾ ਨਾ 2.5 ਸਾਲ ਦਾ ਸਫ਼ਰ ਸਾਡਾ ਇਮੋਸ਼ਨਲ ਸਫ਼ਰ ਹੈ, ਕਿਉਂਕਿ ਮੈਂ ਨਾ ਹਮੇਸ਼ਾ ਆਪਣੇ ਨੂੰ ਸਮਝਦਾ ਸੀਗਾ ਕਿ ਮੇਰੇ ਆਪਣੇ ਬੱਚੇ ਹੈਗੇ ਆ ਤੇ ਲੁਧਿਆਣਾ ਕੀ ਪੂਰੇ ਵਰਲਡ ਦੇ ਵਿੱਚ ਜਿਨ੍ਹਾਂ ਦੇ ਬੱਚੇ ਹੈਗੇ ਆ, ਉਹ ਆਪਣੇ ਆਪ ਨੂੰ Dilroz ਦੇ ਮਾਤਾ ਪਿਤਾ ਦੀ ਜਗ੍ਹਾ ਰੱਖਦੇ ਸੀਗੇ।
ਹੂੰ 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 ਹੂੰ
ਨੀਂਦ ਨਹੀਂ ਸੀ ਆ ਰਹੀ ਟ੍ਰਾਇਲ ਦੇ ਵਿੱਚ, ਸੱਚੀ ਗੱਲ ਦੱਸਾਂ ਮੈਂ।
ਤੁਹਾਨੂੰ?
ਹਾਂ, ਨੀਂਦ ਨਹੀਂ ਆਈ ਹੈਗੀ। ਕੱਲ੍ਹ ਵੀ ਨੀਂਦ ਨਹੀਂ ਆਈ, ਰਾਤ ਨੂੰ ਵੀ ਸੋਚਿਆ ਕੀ ਕਰਨਾ ਕੀ ਨਹੀਂ ਕਰਨਾ, ਕਿਉਂਕਿ ਇੱਕ ਇਮੋਸ਼ਨਸ ਨਾ, ਜਿਵੇਂ ਕਹਿੰਦੇ ਆ ਨਾ ਪੋਲਿਟਿਕਸ ਜਿਹਨੂੰ ਕਹਿ ਦਿੰਦਾ ਮੈਂ, ਪੋਲਿਟਿਕਸ ਕਹਿੰਦੇ ਸੱਥਾਂ ਤੋਂ ਚੱਲਦੀ ਹੈ, ਤਾਂ ਬੱਚਿਆਂ ਦੀ ਜਿਹੜੀ ਜ਼ਿੰਦਗੀ ਹੈ ਉਹ ਕਿਚਨ ਤੋਂ ਚੱਲਦੀ ਹੈ, ਮਦਰ ਦੀ ਕਿਚਨ ਤੋਂ ਚੱਲਦੀ ਹੈ, ਮਦਰ ਦੇ ਢਿੱਡੋਂ ਚੱਲਦੀ ਹੈ।
ਹੂੰ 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 ਹੂੰ
ਹਰ ਇੱਕ ਪਰਿਵਾਰ ਦੇ ਵਿੱਚ ਮੈਂ ਜਦੋਂ ਨਿਕਲਦਾ ਸੀਗਾ ਤੇ ਮੈਨੂੰ ਮੇਰੇ ਮੁਹੱਲੇ ਵਾਲੇ ਪੁੱਛਦੇ ਸੀਗੇ ਕਿ ਕੀ ਬਣਿਆ।
ਹੂੰ ਅੱਛਾ। ਹੂੰ ਹੂੰ
ਮੇਰੇ ਮਾਤਾ ਜੀ ਮੈਨੂੰ ਪੁੱਛਦੇ ਸੀਗੇ, ਅੱਜ ਮੈਨੂੰ ਸਵੇਰੇ ਪੁੱਛਿਆ ਉਹਨਾਂ ਨੇ, ਕਹਿੰਦੇ ਕੀ ਬਣਨਾ ਅੱਜ, ਦੱਸ ਕੀ ਕਰਨਾ। ਮੈਂ ਕਿਹਾ
ਨਹੀਂ ਤਾਂ ਆਮ ਕੇਸ 'ਚ ਕਦੇ ਤੁਹਾਡੇ ਮਦਰ ਨੇ ਨਹੀਂ ਪੁੱਛਿਆ ਹੋਣਾ ਵਾ।
ਹਜ਼ਾਰਾਂ ਕੇਸ ਕਰ ਲਏ ਜੀ, ਹਜ਼ਾਰਾਂ ਕੇਸ ਕਰ ਲਏ, ਅੱਜ ਤੱਕ ਕਦੇ ਕਿਸੇ ਨੇ ਪੁੱਛਿਆ ਨਹੀਂ ਗਾ।
ਹੂੰ ਹੂੰ
ਇੱਕ ਹਰ ਇੱਕ ਘਰ ਦੇ ਵਿੱਚ ਇਮੋਸ਼ਨਸ ਫਲੋ ਕਰ ਰਿਹਾ ਹੈ ਕਿ ਭਾਈ ਇਹਦੇ ਵਿੱਚ ਨਾ ਕੋਈ ਸਜ਼ਾ ਹੋਣੀ ਚਾਹੀਦੀ ਹੈ।
ਹੂੰ ਮਿਸਾਲੀ ਸਜ਼ਾ ਹੋਵੇ।
ਮੈਂ ਕੱਲ੍ਹ ਖਬਰ ਪੜ੍ਹ ਰਿਹਾ ਸੀਗਾ, ਕਹਿੰਦੇ ਕਿ ਤਕਰੀਬਨ 17 ਲੱਖ ਵਿਊ ਆਏ ਹੈਗੇ ਇੱਕ ਦਿਨ ਦੇ ਵਿੱਚ, ਕਮੈਂਟ ਆਏ ਹੈ ਕਿ ਇਹਦੇ ਡੈਥ ਪੈਨਲਟੀ ਹੋਣੀ ਚਾਹੀਦੀ ਹੈ।
ਕਮੈਂਟ। ਹੂੰ ਹੂੰ
ਔਰ ਜਿੰਨਾ ਮੈਂ ਉਹ ਖਬਰ ਪੜ੍ਹੀ ਤਾਂ ਮੈਂ ਸੱਚੀ ਗੱਲ ਦੱਸਾਂ, ਮੇਰੇ ਕੱਲ੍ਹ ਦਾ ਦਿਮਾਗ ਤੇ ਟੈਨਸ਼ਨ ਪੈ ਗਈ ਕਿ 17 ਲੱਖ ਬੰਦੇ ਨੂੰ ਦੇਖੋ ਤੇ ਔਰ ਜਿਹੜੇ ਕਹਿੰਦੇ ਤਕਰੀਬਨ 3.5 ਕਰੋੜ ਬੰਦਾ ਜਿਹੜਾ ਇਹਨੂੰ ਫੋਲੋ ਕਰ ਰਿਹਾ, ਉਹ 3.5 ਕਰੋੜ ਪਰਿਵਾਰ ਦਾ ਜਿਹੜਾ ਬੋਝ ਹੈ ਉਹ ਮੇਰੇ ਸਿਰ ਤੇ ਬੈਠਾ ਸੀਗਾ ਕਿ ਅੱਜ ਕੋਈ ਇਦਾਂ ਦਾ ਆਰਡਰ ਹੋ ਗਿਆ ਤਾਂ ਮੈਂ ਤਕਰੀਬਨ ਉਹ 3.5 ਕਰੋੜ ਪਰਿਵਾਰ ਨੂੰ ਕੀ ਸ਼ਕਲ ਦਿਖਾਊਂਗਾ।
ਹੂੰ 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 ਹੂੰ
ਸੋ ਜਦੋਂ ਆਰਗੂਮੈਂਟ ਚੱਲਦੀਆਂ ਹੈਗੀਆਂ, ਆਰਗੂਮੈਂਟ ਦੇ ਵਿੱਚ ਸਾਨੂੰ ਜਿਹੜਾ ਅਸੀਂ ਅਗਰ 100% ਦਿੰਦੇ ਹਾਂ ਕੇਸ ਨੂੰ, ਤੇ ਸ਼ਾਇਦ ਮੈਨੂੰ ਇਸ ਕੇਸ ਵਿੱਚ 500% ਦੇਣਾ ਪਿਆ ਆਪਣਾ।
ਹੂੰ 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 ਹੂੰ।
ਲਾਅ ਜਿਹੜਾ ਹੈਗਾ, ਰਾਤ ਨੂੰ ਵੀ ਅਸੀਂ ਬੈਠੇ ਲਾਅ ਪੜ੍ਹਦੇ ਹੁੰਦੇ ਸੀਗੇ ਕਿ ਕਿਤੇ ਕੋਈ ਕਮੀ ਨਾ ਰਹਿ ਜਾਵੇ।
ਅੱਛਾ। ਹੂੰ।